ਸਹੀ ਬਣਾਉਂਦੇ ਆ।
ਹਾਂ।
ਫਿਰ ਲਾਗੇ ਪਿੰਡਾਂ 'ਚ ਡਿਮਾਂਡ ਪੂਰੀ ਨਹੀਂ ਹੁੰਦੀ ਹੈਗੀ, ਤਾਂ ਕਰਕੇ।
ਆਲੇ ਦੁਆਲੇ ਪਿੰਡਾਂ ਦੇ ਲੈ ਕੇ ਜਾਂਦੇ ਆ, ਹੈਂ?
ਹਾਂਜੀ, ਹਾਂਜੀ।
ਜਿਵੇਂ ਆਪਣੇ ਦੇਖਿਆ ਨੀ ਮੋਹਾਲੀ, ਆਪਣੇ ਉੱਥੇ ਲਾਂਡਰਾਂ ਦੇ ਕੋਲ ਬਣਾਉਂਦੇ ਆ ਬਹੁਤ ਜਣੇ, ਹਨਾ?
ਹਾਂਜੀ, ਉਹ ਚੱਕਰ ਇਹ ਆ ਵੀਰੇ, ਆਪਣੇ ਪੰਜਾਬੀ ਵੀਰ ਬਣਾਉਣ ਗੱਲ ਹੋਰ ਆ, ਭਈਏ
ਉਹ ਪੰਜਾਬੀ ਨਹੀਂ ਹੈਗੇ, ਉਹ ਮੈਨੂੰ ਪਤਾ ਬਾਹਰੋਂ ਆਏ ਹੋਏ ਨੇ, ਉਹ ਥੋੜ੍ਹਾ ਜਿਹਾ ਕੰਮ ਦੂਆ ਹੀ ਚੱਲਦਾ।
ਜਿਹੜੇ ਆਪਣੇ ਪਰਦੇਸੀ ਵੀਰ, ਉਹ ਥੋੜ੍ਹਾ ਜਿਹਾ ਨਾ ਵਿੱਚ ਮਿਲਾਵਟ ਕਰ ਜਾਂਦੇ ਆ।
ਮਿਲਾਵਟ ਚੱਲਦੀ ਆ, ਹਾਂ।
ਤਾਂ ਕਰਕੇ।
ਉਹ ਚੰਡੀਗੜ੍ਹ ਦੇ ਕਸਟਮਰ ਨੂੰ ਇਹ ਚੀਜ਼ਾਂ ਦਾ ਨਹੀਂ ਨਾ ਪਤਾ ਹੈਗਾ ਵੀ ਕਿਵੇਂ ਸਿਸਟਮ ਬਣਦਾ, ਹਨਾ, ਕੀ ਚੱਲਦਾ।
ਹੁਣ ਤੁਹਾਡੇ ਸਾਹਮਣੇ ਸਾਰਾ ਕੁਝ ਬਣਿਆ A to Z, ਕੋਈ ਪਰਦਾ ਨਹੀਂ ਲੱਗਿਆ, ਕੋਈ ਕੁਝ ਨਹੀਂ ਆ। ਜੇ ਤੁਸੀਂ ਉਹਨਾਂ ਕੋਲ ਜਾਵੋਗੇ, ਤੁਹਾਨੂੰ ਨੇੜੇ ਨਹੀਂ ਜਾਣ ਦੇਣਗੇ।
ਸੱਚੀ ਗੱਲ ਆ।
ਤਾਂ ਕਰਕੇ।
ਇਹ ਹੁਣ ਇਹਦਾ ਆਪਾਂ ਗੁੜ ਬਣਾਵਾਂਗੇ ਜਾਂ ਸ਼ੱਕਰ?
ਇਹ ਗੁੜ ਹੀ ਬਣੂਗਾ ਵੀਰੇ ਹੁਣ।
ਇਹ ਵੀ ਪਤਾ ਲੱਗਦਾ, ਕਿੱਦਾਂ ਪਤਾ ਲੱਗਦਾ ਵੀ ਇਹਦਾ ਗੁੜ ਬਣੂਗਾ ਜਾਂ ਇਹਦਾ ਹੁਣ ਸ਼ੱਕਰ ਬਣੂਗੀ, ਕੀ ਸਿਸਟਮ ਹੁੰਦਾ ਉਹ?
ਸੇਕ ਦੇ ਹਿਸਾਬ ਦੇ ਜਿੱਦਾਂ ਮਤਲਬ ਜੇ ਜ਼ਿਆਦਾ ਆਪਾਂ ਸ਼ੱਕਰ ਲਾਉਣੀ ਆ ਤਾਂ ਫਿਰ ਸ਼ੱਕਰ ਥੋੜ੍ਹੀ ਘੱਟ ਨਿਕਲਦੀ ਆ, ਥੋੜ੍ਹੀ ਮਹਿੰਗੀ ਵੀ ਹੁੰਦੀ ਆ ਤਾਂ ਕਰਕੇ।
ਅੱਛਾ।
ਤੇ ਸੇਕ ਦੇ ਹਿਸਾਬ ਨਾਲ ਜਦੋਂ ਜ਼ਿਆਦਾ ਸੇਕ ਲਾਵਾਂਗੇ।
ਬਾਅਦ, ਮਤਲਬ ਜਦੋਂ ਆਪਾਂ ਇਹਦੇ ਚ ਪਾ ਲਿਆ ਲੱਕੜ ਵਾਲੇ ਚ, ਉਦੋਂ ਪਤਾ ਲੱਗਦਾ ਆਪਾਂ ਨੂੰ?
ਉੱਥੇ ਹੀ ਪਤਾ ਲੱਗਣਾ ਚਾਹੀਦਾ ਸਾਨੂੰ ਫਿਰ, ਜਦੋਂ ਉੱਥੇ ਹੀ ਪਤਾ ਲੱਗਣਾ ਚਾਹੀਦਾ ਅਸੀਂ ਗੁੜ ਬਣਾਉਣਾ ਕਿ ਸ਼ੱਕਰ ਬਣਾਉਣੀ ਆ।
ਠੀਕ ਹੈ।
ਜੇ ਸ਼ੱਕਰ ਬਣਾਉਣੀ ਆ ਫਿਰ ਆਪਾਂ ਉੱਥੇ ਉਸ ਹਿਸਾਬ ਨਾਲ ਲਾਵਾਂਗੇ।
ਠੀਕ ਹੈ।
ਤੇ ਜੇ ਗੁੜ ਬਣਾਉਣਾ ਫਿਰ ਪਹਿਲਾਂ ਲਾਉਣਾ ਪੈਣਾ।
ਹੁਣ ਮਤਲਬ ਗਰਮ ਗਰਮ ਗੁੜ ਖਾਣ ਨੂੰ ਮਿਲੂ ਲੋਕ ਸਾਰੇ, ਹਨਾ, ਜਿਹੜੇ ਆਏ ਨੇ, ਹਨਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਕਦ ਤੱਕ ਹੋ ਜੂ ਤਿਆਰ?
ਬਸ ਹੋ ਗਿਆ ਵੀਰੇ, ਹੁਣ ਪੇਸੀਆਂ ਲਾਉਣੀਆਂ ਨੇ।
ਪੇਸੀਆਂ ਲਾਉਣੀਆਂ ਹੁਣ ਆਪਾਂ ਨੇ, ਹਨਾ?
ਹਾਂਜੀ, ਬਸ ਹੋ ਗਿਆ, ਹੁਣ ਪੇਸੀਆਂ ਲੱਗਣਗੀਆਂ। ਜਿੱਦਾਂ ਆਪਣਾ ਰੈਡੀ ਤਿਆਰ ਹੋ ਕੇ ਨਹੀਂ ਆਉਂਦਾ ਸ਼ਹਿਰਾਂ 'ਚ, ਸੇਮ ਉਹੀ ਚੀਜ਼ ਆਊਗੀ।
ਇਹਨੂੰ ਕਹਿੰਦੇ ਸੀ ਆਪਣੇ ਲਾਲਾ ਕਹਿੰਦੇ ਸੀ ਇਹਨੂੰ, ਜਿਹੜਾ ਇਦਾਂ ਵੀ ਖਾ ਲੈਂਦੇ ਸੀ ਆਪਾਂ ਗੰਨੇ ਗੁੰਨੇ ਲਾ ਕੇ, ਹਨਾ?
ਗੰਨੇ ਤੇ ਲਾ ਕੇ ਖਾਈਦਾ ਸੀ ਜਿਹੜਾ।
ਹਾਂ, ਲਾਲਾ, ਹਨਾ?
ਨਿੱਕੇ ਹੁੰਦੇ ਆਪਾਂ ਖਾਂਦੇ ਸੀਗੇ।
ਹਾਂ।
ਹਾਂ, ਉਹ ਚੀਜ਼ ਸੇਮ ਇਹੀ ਹੈ ਇਹ।
ਕਿਆ ਬਾਤ।
ਚਾਕਲੇਟ ਕਹਿ ਸਕਦੇ ਇਹਨੂੰ।
ਹਾਂ।
ਮਾਡਰਨ ਵੇ 'ਚ। ਤੇ ਬਸ ਹੋ ਗਿਆ ਰੈਡੀ ਹੁਣ ਤਾਂ, ਇਹ ਮਾੜਾ ਜਿਹਾ ਸੁੱਕਣ ਦੀ ਗੱਲ ਆ ਜਾਂ ਠੰਡਾ ਹੋਣ ਦੀ ਗੱਲ ਆ।
ਠੀਕ ਹੈ।
ਬਸ ਹੋ ਗਿਆ ਇਹਦਾ।